ਹਾਂਜੀ, ਸਾਡੇ ਨਾਲ ਇਸ ਲੰਗਰ ਦੇ ਹੋਰ ਵੀ ਸੇਵਾਦਾਰ ਮੌਜੂਦ ਹੈ, ਆਪਾਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੇ ਵੀ ਇਸ ਲੰਗਰ ਨੂੰ ਲੈ ਕੇ ਕੀ ਕਹਿਣਾ।
ਉਹ ਚਾਹ ਦੇ ਬੱਸ ਕੋਲੇ ਬਾਈ। ਲੱਖੀ ਆ ਗਿਆ, ਸਮਾਨ ਲੈ ਕੇ ਆ। ਚਾਹ ਤੇ ਗਲਾਸ ਕਿੱਥੇ? ਕਿੱਥੇ ਗਲਾਸ?
ਜਿਹਦੇ ਵਿੱਚ ਅਸੀਂ
ਦੋ ਚੱਕ ਲਿਆਂਦਾ ਗਲਾਸ। ਆ ਪਹਿਲਾਂ
ਤਾਂ ਜੋ ਸਾਡਾ ਵੀ ਸੇਵਾ ਦੇ ਵਿੱਚ ਯੋਗਦਾਨ
ਉਹ ਦੇ ਦਿਓ ਗਲਾਸ ਕੱਢ ਕੇ ਬਾਈ।
ਇਹ ਤਾਂ ਤੇ ਆ।
ਗਲਾਸ ਨਾ ਕੱਢ ਕੇ ਯਾਰ।
ਕੱਢ ਗਲਾਸ ਬਾਈ।
ਪਾੜ ਲਾ, ਪਾੜ ਲਾ, ਪਾੜ ਲਾ।
ਤੁਹਾਡੇ ਕਹਿਣ ਦਾ ਭਾਵ ਹੈ ਕਿ ਆਪਣੇ ਘਰਾਂ ਵਿੱਚ ਉਹਨਾਂ ਲਈ ਮਤਲਬ
ਆ ਬੰਦ ਕਰ। ਲਿਓ ਜੀ ਭਾਈ।
ਇਹਨਾਂ ਨੇ ਬਹੁਤ ਵਧੀਆ ਗੱਲ ਕਹੀ ਹੈ ਕਿ ਜੋ ਅੱਜ ਤੋਂ ਪਹਿਲਾਂ ਸਾਕਾ ਬਾਕੀ ਗਏ ਨੇ ਸਾਹਿਬਜ਼ਾਦੇ ਵੱਡੇ ਗੁਰੂ ਦੇ ਚਾਰ ਲਾਲ ਨੇ, ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਪੂਰੇ ਪੰਜਾਬ ਵਿੱਚ ਅੱਜ ਥਾਂ ਥਾਂ ਤੇ ਲੰਗਰ ਲੱਗ ਰਹੇ ਨੇ। ਅੱਜ ਇਹਨਾਂ ਨੇ ਭਦੌੜ ਦੇ ਵਿੱਚ ਮੱਠੀਆਂ ਤੇ ਚਾਹ ਦਾ ਲੰਗਰ ਲਾਇਆ ਔਰ ਇਹਨਾਂ ਨੇ ਇਹ ਵੀ ਕਿਹਾ ਗਿਆ ਕਿ ਜਿੱਥੇ ਵੀ ਆਪਾਂ ਦੇਖਦੇ ਹਾਂ ਕਿ ਲੰਗਰਾਂ ਦੇ ਵਿੱਚ ਲੋਕ ਪਕੌੜੇ, ਅਲੱਗ-ਅਲੱਗ ਸਵਾਦੀ ਲੰਗਰ ਲਾਏ ਜਾਂਦੇ ਨੇ, ਪਰ ਜਿਹੜੇ ਇਹ ਦਿਨ ਨੇ, ਇਹ ਸੋਗ ਦੇ ਦਿਨ ਨੇਗੇ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਨੇ, ਗੁਰੂ ਸਾਹਿਬ ਦੇ ਸ਼ਹੀਦੀ ਦਿਨ ਨੇ। ਇਸ ਕਰਕੇ ਜਿਹੜੇ ਲੰਗਰ ਨੇ ਉਹ ਸਾਦੇ ਲੰਗਰ ਲਾਉਣੇ ਚਾਹੀਦੇ ਨੇਗੇ। ਤੇ ਔਰ ਇਹਨਾਂ ਨੇ ਇਹ ਵੀ ਬਹੁਤ ਵਧੀਆ ਇੱਕ ਸੁਨੇਹਾ ਦਿੱਤਾ ਕਿ ਸਾਨੂੰ ਸਾਰਿਆਂ ਨੂੰ ਆਪਣੇ ਪਰਿਵਾਰ ਦੇ ਸਮੇਤ ਬੈਠ ਕੇ ਉਹਨਾਂ ਦੇ ਨਾਮ ਜਾਪ ਕਰਨਾ ਚਾਹੀਦਾ, ਜਿਵੇਂ ਸਤਿਨਾਮ ਵਾਹਿਗੁਰੂ ਜਾਂ ਮੂਲ ਮੰਤਰ ਦਾ ਪਾਠ ਕਰਨਾ ਚਾਹੀਦਾ, ਜਿਵੇਂ ਕਿ ਇਹ ਜਿਹੜੇ ਦਿਨ ਨੇ ਇਹ ਸ਼ਹੀਦੀ ਦੇ ਦਿਨ ਨੇ। ਜਿਵੇਂ ਤੁਹਾਨੂੰ ਇਹ
ਜਿਵੇਂ ਪੂਰੇ ਪੰਜਾਬ ਦੇ ਵਿੱਚ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਨੂੰ ਲੈ ਕੇ ਲੰਗਰ ਲਗਾਇਆ ਜਾਂਦਾ ਹੈ, ਉਸ ਤਰ੍ਹਾਂ ਅਸੀਂ ਵੀ ਭਦੌੜ ਦੇ ਵਿੱਚ ਆਪਣਾ ਇਮੀਗ੍ਰੇਸ਼ਨ ਦੇ ਟੀਮਾਂ ਦੇ ਨਾਂ 'ਤੇ ਅਸੀਂ ਵੀ ਲੋਕਾਂ ਨੂੰ ਲੰਗਰ ਛਕਾ ਰਹੇ ਹਾਂ ਚਾਹ ਦਾ, ਬਿਸਕੁਟਾਂ ਦਾ ਤੇ ਨਾਲ ਮੱਠੀਆਂ ਦਾ ਵੀ ਲੋਕਾਂ ਦੀ ਸੇਵਾ ਕਰ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਜਿਵੇਂ ਕਿ ਹੁਣ ਆਪਣੇ ਅੱਜ ਸ਼ਹੀਦੀ ਦਿਹਾੜਾ ਚੱਲ ਰਿਹਾ ਹੈਗਾ ਛੋਟੇ ਸਾਹਿਬਜ਼ਾਦਿਆਂ ਦਾ, ਉਹਦੇ ਮੱਦੇਨਜ਼ਰ ਰੱਖਦੇ ਵੀ ਆਪਣੀ ਕੰਪਨੀ ਵੱਲੋਂ ਲੰਗਰ ਦੀ ਸੇਵਾ ਲੱਗ ਰਹੀ ਹੈ, ਚਾਹ ਦੇ ਲੰਗਰ ਦਾ ਸ਼ੁਰੂ ਤੋਂ ਚੱਲ ਰਿਹਾ ਹੈਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਤੁਸੀਂ ਆਪਣਾ ਸ਼ਹੀਦੀ ਦਿਹਾੜਾ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਓ।
ਸਾਡੇ ਨਾਲ ਮਨਾਉਣਾ ਚਾਹੀਦਾ।
ਹਾਂਜੀ, ਸ਼ਰਧਾ ਦੇ ਨਾਲ।
ਸਾਡੇ ਨਾਲ ਹੋਰ ਵੀ ਬਹੁਤ ਸਾਰੇ ਮੌਜੂਦ ਹੈ।